ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜ ਤਾਂ ਦਿੱਤਾ, ਪਰ ਖਾਲਸੇ ਦਾ ਰਾਹ ਇੰਨਾ ਸੁਖਾਲਾ ਨਹੀਂ ਸੀ। ਪੈਰ ਪੈਰ ਤੇ ਔਕੜਾਂ ਦਾ ਸਾਹਮਣਾ ਕਰਨਾ ਪਿਆ। ਗੁਰੂ ਜੀ ਆਪ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਨਿਕਲੇ। ਚਮਕੌਰ ਸਾਹਿਬ ਦੀ ਗੜ੍ਹੀ ਵਿੱਚੋਂ ਹੁੰਦੇ ਹੋਏ ਬਹੁਤ ਲੰਮਾ ਸਫ਼ਰ ਤੈਅ ਕਰਦੇ ਹੋਏ ਨਾਂਦੇੜ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ ਤੇ ਮਿਲਾਪ ਹੁੰਦਾ ਹੈ ਮਾਧੋ ਦਾਸ ਬੈਰਾਗੀ ਦੇ ਨਾਲ। ਗੁਰੂ ਸਾਹਿਬ ਦੀ ਅਜਿਹੀ ਕਿਰਪਾ ਹੁੰਦੀ ਹੈ ਕਿ ਮਾਧੋ ਦਾਸ ਬੈਰਾਗੀ ਬੰਦਾ ਸਿੰਘ ਬਹਾਦਰ ਸੱਜ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਤੋਂ ਬਖਸ਼ਿਸ਼ਾਂ ਅਤੇ Punjab ਦੇ ਸਿੱਖਾਂ ਦੇ ਲਈ ਹੁਕਮਨਾਮੇ ਲੈ ਕੇ ਬੰਦਾ ਸਿੰਘ ਬਹਾਦਰ Punjab ਵੱਲ ਆਉਂਦਾ ਹੈ। ਚੱਪੜ ਚਿੜੀ ਦੇ ਮੈਦਾਨ ਨੂੰ ਸਰ ਕਰਦਾ ਹੈ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਂਦਾ ਹੈ, ਨਾਹਨ ਪੌਂਟਾ ਸਾਹਿਬ ਦੀਆਂ ਪਹਾੜੀਆਂ ਦੇ ਵਿੱਚ ਨਿਵਾਸ ਕਰਦਾ ਹੈ, ਬਿਲਾਸਪੁਰ ਦੇ ਰਾਜੇ ਭੀਮ ਚੰਦ ਨੂੰ ਸਬਕ ਸਿਖਾਉਂਦਾ ਹੈ ਤੇ ਉਸ ਤੋਂ ਬਾਅਦ Ropar ਤੋਂ ਹੁੰਦਾ ਹੋਇਆ ਸਤਲੁਜ ਦਰਿਆ ਨੂੰ ਪਾਰ ਕਰਕੇ ਅੱਠ ਕਿਲੋਮੀਟਰ ਅੱਗੇ ਜਿਮ ਕਹਿਰ ਨਾਂ ਦੇ ਇੱਕ ਪਿੰਡ ਵਿੱਚ ਆ ਜਾਂਦਾ ਹੈ, ਜੋ ਕਿ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਸੀ। ਇੱਥੇ ਦੇ ਨੌਜਵਾਨਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕੀਤਾ ਜਾਂਦਾ ਹੈ ਤੇ ਇੱਥੇ ਕੁਝ ਗੁਫਾਵਾਂ ਦਾ ਨਿਰਮਾਣ ਕੀਤਾ ਜਾਂਦਾ ਹੈ, ਜੋ ਕਿ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਨੂੰ ਬਣੀਆਂ ਹੋਈਆਂ ਨੇ ਤੇ ਦੋਵੇਂ ਪਾਸੇ ਇਸ ਦੇ ਮੂੰਹ ਸੀ। ਇਹਨਾਂ ਦੇ ਵਿੱਚ Singh ਘੋੜਿਆਂ ਸਮੇਤ ਹੀ ਅੰਦਰ ਚਲੇ ਜਾਂਦੇ ਸੀ। ਅਤੇ ਇਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਇਹਨਾਂ ਗੁਫਾਵਾਂ ਦੇ ਬਾਰੇ ਵਿੱਚ ਬਹਾਦਰ ਸ਼ਾਹ ਨੂੰ ਪਤਾ ਲੱਗਦਾ ਹੈ ਤਾਂ ਇਸ ਥਾਂ ਦੇ ਉੱਤੇ ਚੜ੍ਹਾਈ ਕੀਤੀ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਇਸ ਹਮਲੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਬਹੁਤ ਸਾਰੇ Singh ਸ਼ਹੀਦ ਹੋ ਜਾਂਦੇ ਨੇ ਤੇ ਜਿਮਕੇਰ ਨਾਂ ਦਾ ਇਹ ਪਿੰਡ ਤਬਾਹ ਹੋ ਜਾਂਦਾ ਹੈ, ਜਿਸ ਦੀਆਂ ਇੱਕਾ ਦੁੱਕਾ ਨਿਸ਼ਾਨੀਆਂ ਅੱਜ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ। ਜਿਮਕੇਰ ਪਿੰਡ ਤਾਂ ਬਹਾਦਰ ਸ਼ਾਹ ਦੇ ਹਮਲੇ ਤੋਂ ਬਾਅਦ ਉੱਜੜ ਗਿਆ, ਪਰ ਅੱਜ ਵੀ ਉਸ ਪਿੰਡ ਦੇ ਇੱਕਾ ਦੁੱਕਾ ਨਿਸ਼ਾਨ ਇਸ ਥਾਂ ਦੇ ਉੱਤੇ ਮੌਜੂਦ ਨੇ, ਜਿਨ੍ਹਾਂ ਦੇ ਵਿੱਚੋਂ ਵੱਡੇ ਪੱਥਰਾਂ ਦਾ ਬਣਿਆ ਹੋਇਆ ਇਹ ਡੂੰਘਾ ਖੂਹ, ਜਿਸ ਦੇ ਉੱਤੇ ਇਹ ਹਲਟ ਲੱਗਿਆ ਹੋਇਆ, ਇਹ ਅੱਜ ਵੀ ਇਸ ਥਾਂ ਦੇ ਉੱਤੇ ਇੱਕ ਪਿੰਡ ਦੇ ਵਸੇ ਹੋਏ ਹੋਣ ਦੀ ਗਵਾਹੀ ਭਰਦਾ ਹੈ, ਜਿਸ ਦੇ ਲੋਕ ਇਸ ਖੂਹ ਤੋਂ ਪਾਣੀ ਭਰਦੇ ਸੀ। ਤੇ ਅੱਜ ਉਹ ਖੂਹ ਵੀ ਉਸੇ ਤਰ੍ਹਾਂ ਇਨ ਬਿਨ ਮੌਜੂਦ ਹੈ ਤੇ ਵੱਡੀ ਗੱਲ ਇਹ ਹੈ ਕਿ ਅੱਜ ਵੀ ਚਲਦੀ ਹਾਲਤ ਦੇ ਵਿੱਚ ਹੈ ਤੇ ਇਸ ਦੇ ਵਿੱਚ ਉਸੇ ਤਰ੍ਹਾਂ ਟਿੰਡਾਂ ਖੂਹ ਦੇ ਵਿੱਚ ਜਾਂਦੀਆਂ ਨੇ ਤੇ ਪਾਣੀ ਲੈ ਕੇ, ਨਿਰਮਲ ਜਲ ਲੈ ਕੇ ਬਾਹਰ ਆਉਂਦੀਆਂ ਨੇ। ਤੇ ਇਸ ਥਾਂ ਦੇ ਉੱਤੋਂ ਬਹੁਤ ਸਾਰੇ ਜੰਗਲੀ ਜਾਨਵਰ ਜੋ ਇਸ ਥਾਂ ਦੇ ਉੱਤੇ ਰਹਿੰਦੇ ਨੇ, ਉਹ ਪਾਣੀ ਪੀ ਕੇ ਤ੍ਰਿਪਤੀ ਹਾਸਲ ਕਰਦੇ ਨੇ।
ਹੁਣ ਇਸ ਗੁਫਾ ਦਾ ਮੂੰਹ ਇਸ ਥਾਂ ਤੋਂ ਸ਼ੁਰੂ ਹੋ ਰਿਹਾ ਹੈ, ਪਰ ਜੋ ਵੱਡੀ ਢਿੱਗ ਇੱਥੋਂ ਡਿੱਗ ਚੁੱਕੀ ਹੈ, ਇਹ ਡਿੱਗਣ ਤੋਂ ਪਹਿਲਾਂ ਇਹ ਗੁਫਾ ਇਸ ਥਾਂ ਤੋਂ ਹੋਰ ਵੀ ਪਿੱਛੇ ਤੱਕ ਜਾਂਦੀ ਸੀ ਤੇ ਦੱਸਿਆ ਜਾਂਦਾ ਹੈ ਕਿ ਗੁਫਾ ਦੀ ਉਚਾਈ ਚਾਲੀ ਫੁੱਟ ਦੇ ਕਰੀਬ ਸੀ, ਜਿਸ ਦੇ ਵਿੱਚ Singh ਘੋੜਿਆਂ ਸਮੇਤ ਹੀ ਅੰਦਰ ਚਲੇ ਜਾਂਦੇ ਸੀ। ਰੇਤ ਦੇ ਡਿੱਗਣ ਦੇ ਨਾਲ ਬਹੁਤ ਜ਼ਿਆਦਾ ਥੱਲੇ ਭਰਤੀ ਵੀ ਪੈ ਚੁੱਕੀ ਹੈ। ਸੋ ਜਿਉਂ-ਜਿਉਂ ਅੱਗੇ ਵੱਲ ਵਧਦੇ ਜਾਂਦੇ ਆ ਤਾਂ ਇਹ ਗੁਫਾਵਾਂ ਹੋਰ ਜ਼ਿਆਦਾ ਉੱਚੀਆਂ ਹੁੰਦੀਆਂ ਜਾਂਦੀਆਂ ਨੇ। ਦੂਸਰੇ ਪਾਸੇ ਵੱਲ ਜਾਈਏ ਤਾਂ ਇੱਥੇ ਇੱਕ ਗੋਲਾਈ ਬਣੀ ਹੋਈ ਹੈ। ਇਹ ਗੋਲਾਈ ਦੱਸਿਆ ਜਾਂਦਾ ਕਿ ਬਹਿਣ ਦੇ ਲਈ ਇਹ ਗੋਲਾਈ ਬਣਾਈ ਗਈ ਸੀ। ਇਸ ਥਾਂ ਦੇ ਉੱਤੇ ਬੈਠਿਆ ਜਾਂਦਾ ਸੀ, ਜਿਸ ਦੇ ਵਿੱਚ ਇੱਕ ਆਲਾ ਰੱਖਿਆ ਹੋਇਆ ਹੈ ਤੇ ਇਸ ਇਸ ਆਲੇ ਦਾ ਉਪਯੋਗ ਜੋ ਦੀਵਾ ਵਗੈਰਾ ਲਾਉਣ ਦੇ ਲਈ ਕੀਤਾ ਜਾਂਦਾ ਹੋਵੇਗਾ। ਰੇਤਲੀਆਂ ਇਹ ਗੁਫਾਵਾਂ ਹੈ, ਕਿਉਂਕਿ ਗੱਲ ਕਰੀਏ ਤਾਂ ਇਹ ਮਿੱਟੀ ਰੇਤਲੀ ਹੈ ਜੋ ਕਿ ਸਮੇਂ-ਸਮੇਂ ਅਨੁਸਾਰ ਡਿੱਗਦੀ ਰਹਿੰਦੀ ਹੈ, ਜਿਸ ਦੇ ਨਾਲ ਇਹ ਮੂੰਹ ਬੰਦ ਹੁੰਦੇ ਰਹਿੰਦੇ ਨੇ। ਬਾਬਾ ਜੀ, ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀਆਂ ਇਹ ਗੁਫਾਵਾਂ ਜੋ ਮੌਜੂਦ ਹੈ, ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਕੁਝ ਜਾਣਕਾਰੀ ਸਾਨੂੰ ਦਿਓ ਕਦੋਂ
ਹਾਂਜੀ ਹਾਂਜੀ। ਇਹ ਜਿਹੜੀਆਂ ਗੁਫਾ ਚਾਰ ਸੌ ਸਾਲ ਪੁਰਾਣੀਆਂ ਗੁਫਾ ਹੈ।
ਜੀ।
ਇਹ ਪਹਿਲਾਂ ਗੁਪਤ ਗੁਫਾ ਸੀ, ਇਹ ਇਤਿਹਾਸ 'ਚ ਨਹੀਂ ਹੈਗੀ ਹੈ।
ਹੂੰ
ਹੁਣ ਆਦਨ ਕਿ ਇਹ ਜਿਹੜੀਆਂ ਗੁਫਾ ਇਹ ਸੌ ਮੀਟਰ ਲੰਬੀ ਹੈ, ਚਾਲੀ ਫੁੱਟ ਉੱਚੀ ਸੀਗੀ।
ਹੂੰ
ਉਹਦੇ
ਫਿਰ ਘੋੜੇ ਬੰਨਣ ਦੇ ਲਈ ਮਤਲਬ ਰੱਸੀਆਂ ਉੱਚੀਆਂ ਮਾਰ ਕੇ ਜਾਂ ਕੋਈ ਹੋਰ ਪ੍ਰਬੰਧ ਹੁੰਦਾ ਹੋਵੇਗਾ?
ਉਹ ਘੋੜੇ ਦੇ ਉੱਤੇ ਜਦ ਉੱਪਰ ਬੈਠ ਕੇ ਖੜਾ ਹੋ ਕੇ ਬੰਦਾ ਲੰਘਦਾ ਤਦ ਹੱਥ ਨਹੀਂ ਲੱਗਦਾ ਸੀ ਗੁਫਾ ਨੂੰ।
ਤੁਸੀਂ ਸਾਂਭ ਸੰਭਾਲ ਦੇ ਲਈ ਆਪ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਵੀ ਸਿੱਖ ਸੰਸਥਾਵਾਂ ਵੀ ਗੌਰ ਕਰਨ ਇਸ ਬਾਰੇ?
ਨਹੀਂ ਨਹੀਂ, ਅਸੀਂ ਆਪ ਹੀ ਕਰਾਂਗੇ, ਸਾਨੂੰ ਸਾਨੂੰ ਕੋਈ ਮਦਦ ਕਰੇ, ਅਸੀਂ ਆਪ ਕਰਦੇ ਹਾਂ।
ਹੂੰ ਸੋ ਗਰੀਬਾਂ, ਨਿਮਾਣਿਆਂ, ਨਿਤਾਣਿਆਂ ਦਾ ਨਾਇਕ ਬਾਬਾ ਬੰਦਾ ਸਿੰਘ ਬਹਾਦਰ Punjab ਦੇ ਵਿੱਚ ਆ ਕੇ ਜ਼ੁਲਮ ਦੇ ਖਿਲਾਫ ਲੜਦਾ ਹੈ। ਜ਼ੁਲਮ ਦੇ ਖਿਲਾਫ ਲੜਨ ਦੇ ਲਈ ਕੋਈ ਮਹਿਲਾਂ ਦੇ ਵਿੱਚ ਨਿਵਾਸ ਨਹੀਂ ਮਿਲਦੇ, ਕਿਉਂਕਿ ਖਾਲਸਾ ਜਾਂ ਤਾਂ ਬਾਗੀ ਜਾਂ ਬਾਦਸ਼ਾਹ ਹੈ। ਤਾਂ ਸਿੰਘਾਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪੈਂਦਾ, ਪਹਾੜਾਂ ਦੇ ਵਿੱਚ ਰਹਿਣਾ ਪੈਂਦਾ। ਜਿਮਕੇਰ ਨਾਂ ਦਾ ਪਿੰਡ ਜੋ ਵਸਿਆ ਹੋਇਆ ਸੀ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਜੜ੍ਹ ਦੇ ਵਿੱਚ, ਇਸ ਥਾਂ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਆਪਣੀ ਸੈਨਾ ਦੇ ਨਾਲ ਟਿਕਾਣਾ ਕਰਦਾ ਤੇ ਇੱਥੇ ਗੁਫਾਵਾਂ ਦੇ ਵਿੱਚ ਨਿਵਾਸ ਕੀਤਾ ਜਾਂਦਾ ਹੈ। ਗੁਪਤ ਗੁਫਾਵਾਂ ਜੋ ਹੈਗੀਆਂ, ਇਹਨਾਂ ਦੀਆਂ ਕੁਝ ਨਿਸ਼ਾਨੀਆਂ ਅੱਜ ਵੀ ਮੌਜੂਦ ਹੈ। ਸੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਉਹ ਗੁਫਾ ਹੈ ਜੋ ਬਾਬਾ ਬੰਦਾ ਸਿੰਘ ਬਹਾਦਰ ਦਾ ਕਿਸੇ ਸਮੇਂ ਟਿਕਾਣਾ ਰਿਹਾ। ਭਾਵੇਂ ਹੁਣ ਇਸ ਗੁਫਾ ਦਾ ਮੂੰਹ ਇਸ ਥਾਂ ਤੋਂ ਸ਼ੁਰੂ ਹੋ ਰਿਹਾ ਹੈ, ਪਰ ਜੋ ਵੱਡੀ ਢਿੱਗ ਇੱਥੋਂ ਡਿੱਗ ਚੁੱਕੀ ਹੈ, ਇਹ ਡਿੱਗਣ ਤੋਂ ਪਹਿਲਾਂ ਇਹ ਗੁਫਾ ਇਸ ਥਾਂ ਤੋਂ ਹੋਰ ਵੀ ਪਿੱਛੇ ਤੱਕ ਜਾਂਦੀ ਸੀ ਤੇ ਦੱਸਿਆ ਜਾਂਦਾ ਹੈ ਕਿ ਇਹ ਗੁਫਾ ਦੀ ਉਚਾਈ ਚਾਲੀ ਫੁੱਟ ਦੇ ਕਰੀਬ ਸੀ, ਜਿਸ ਦੇ ਵਿੱਚ Singh ਘੋੜਿਆਂ ਸਮੇਤ ਹੀ ਅੰਦਰ ਚਲੇ ਜਾਂਦੇ ਸੀ। ਬਹੁਤੀ ਜਾਣਕਾਰੀ ਦੇ ਲਈ ਇਸ ਸਥਾਨ ਦੇ ਉੱਤੇ ਜੋ ਬਾਬਾ ਜੀ ਇਸ ਸਮੇਂ ਸੇਵਾ ਨਿਭਾ ਰਹੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਇਸ ਗੁਫਾ ਦੇ ਦਰਸ਼ਨ ਕਰਵਾ ਦਿੰਨੇ ਹਾਂ। ਸੋ ਅੱਜ ਇਸ ਗੁਫਾ ਦਾ ਜੋ ਦੁਆਰ ਹੈ ਉਹ ਬਿਲਕੁਲ ਛੋਟਾ ਬਣਿਆ ਹੋਇਆ, ਪਰ ਦੱਸਿਆ ਜਾਂਦਾ ਕਿ ਇਹ ਗੇਟ ਵੀ ਕਾਫੀ ਪੁਰਾਣਾ ਹੀ ਬਣਿਆ ਹੋਇਆ ਹੈ ਤੇ ਇਹ ਚਾਲੀ ਫੁੱਟ ਉਚਾਈ ਸੀ ਕਿਸ ਸਮੇਂ ਇਸ ਗੁਫਾ ਦੀ ਵੀ, ਜੋ ਅੱਜ ਘਟ ਕੇ ਤਕਰੀਬਨ ਤਿੰਨ ਚਾਰ ਫੁੱਟ ਦੇ ਕਰੀਬ ਰਹਿ ਗਈ ਹੈ। ਇਸ ਪਾਸੇ ਤੋਂ ਜੇਕਰ ਅੰਦਰ ਜਾਈਏ ਤਾਂ ਉਚਾਈ ਇੱਕਦਮ ਬਹੁਤ ਜ਼ਿਆਦਾ ਨਹੀਂ, ਪਰ ਪਿੱਛੇ ਨੂੰ ਜਾਈਏ ਤਾਂ ਉਚਾਈ ਵੱਧਦੀ ਜਾਂਦੀ ਹੈ। ਇਹ ਗੁਫਾਵਾਂ ਰੇਤ ਦੀਆਂ ਗੁਫਾਵਾਂ ਬਣੀਆਂ ਹੋਈਆਂ ਨੇ। ਰੇਤ ਦੇ ਡਿੱਗਣ ਦੇ ਨਾਲ ਬਹੁਤ ਜ਼ਿਆਦਾ ਥੱਲੇ ਭਰਤੀ ਵੀ ਪੈ ਚੁੱਕੀ ਹੈ। ਸੋ ਜਿਉਂ-ਜਿਉਂ ਅੱਗੇ ਵੱਲ ਵਧਦੇ ਜਾਂਦੇ ਹਾਂ ਤਾਂ ਇਹ ਗੁਫਾਵਾਂ ਹੋਰ ਜ਼ਿਆਦਾ ਉੱਚੀਆਂ ਹੁੰਦੀਆਂ ਜਾਂਦੀਆਂ ਨੇ। ਸੋ ਜਿਉਂ-ਜਿਉਂ ਇਸ ਪਾਸੇ ਵੱਲ ਅੱਗੇ ਵਧਦੇ ਜਾਂਦੇ ਹਾਂ ਤਾਂ ਗੁਫਾਵਾਂ ਦੀ ਉਚਾਈ ਵੱਧਦੀ ਜਾਂਦੀ ਹੈ। ਇਸ ਥਾਂ ਦੇ ਉੱਤੇ ਆ ਕੇ ਪੂਰਨ ਰੂਪ ਦੇ ਵਿੱਚ ਸਿੱਧੇ ਹੋ ਕੇ ਖੜਿਆ ਜਾ ਸਕਦਾ। ਸੋ ਇਸ ਦੇ ਨਾਲ ਹੀ ਇਹ ਕਿੱਲੇ ਇਸ ਥਾਂ ਦੇ ਉੱਤੇ ਮੌਜੂਦ ਹੈ। ਦੱਸਿਆ ਜਾਂਦਾ ਹੈ ਕਿ ਸਿੰਘਾਂ ਦੁਆਰਾ ਘੋੜੇ ਬੰਨ੍ਹਣ ਦੇ ਲਈ ਇਹਨਾਂ ਲੱਕੜ ਦੇ ਕਿੱਲਿਆਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਸੋ ਜੋ ਹਾਲਾਤ ਹੈ ਅੱਜ, ਉਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਰੇਤ ਦੀਆਂ ਕੰਧਾਂ ਭੁਰ-ਭੁਰ ਕੇ ਇਸ ਸਮੇਂ ਵੀ ਡਿੱਗ ਰਹੀਆਂ, ਜਿਨ੍ਹਾਂ ਦੇ ਡਿੱਗਣ ਦੇ ਨਾਲ ਜ਼ਮੀਨ ਹੋਰ ਵੀ ਜ਼ਿਆਦਾ ਉੱਚੀ ਹੋ ਗਈ, ਜਾਂ ਕਹਿ ਲਓ ਕਿ ਇਹਨਾਂ ਗੁਫਾਵਾਂ ਦੀ ਉਚਾਈ ਵੀ ਘਟਦੀ ਜਾ ਰਹੀ ਹੈ। ਇਸ ਦੇ ਨਾਲ ਹੀ ਕੁਝ ਕੁ ਕਿੱਲੇ ਜੋ ਇੱਕਾ ਦੁੱਕਾ ਕਿੱਲੇ ਬਚੇ ਹੋਏ ਨੇ ਇਸ ਥਾਂ ਦੇ ਉੱਤੇ ਹੁਣ ਵੀ ਬਾਕੀ ਨੇ। ਤੇ ਇਸ ਥਾਂ ਤੋਂ ਜੇਕਰ ਗੁਫਾ ਦੇ ਦੂਸਰੇ ਪਾਸੇ ਵੱਲ ਜਾਈਏ ਤਾਂ ਇੱਥੇ ਇੱਕ ਗੋਲਾਈ ਬਣੀ ਹੋਈ ਹੈ।
ਇਹ ਗੋਲਾਈ ਦੱਸਿਆ ਜਾਂਦਾ ਕਿ ਬਹਿਣ ਦੇ ਲਈ ਇਹ ਗੋਲਾਈ ਬਣਾਈ ਗਈ ਸੀ। ਇਸ ਥਾਂ ਦੇ ਉੱਤੇ ਬੈਠਿਆ ਜਾਂਦਾ ਸੀ, ਜਿਸ ਦੇ ਵਿੱਚ ਇੱਕ ਆਲਾ ਰੱਖਿਆ ਹੋਇਆ ਹੈ ਤੇ ਇਸ ਇਸ ਆਲੇ ਦਾ ਉਪਯੋਗ ਜੋ ਦੀਵਾ ਵਗੈਰਾ ਲਾਉਣ ਦੇ ਲਈ ਕੀਤਾ ਜਾਂਦਾ ਹੋਵੇਗਾ। ਤੇ ਇਸ ਦੇ ਨਾਲ ਹੀ ਅੱਜ ਵੀ ਇਸ ਥਾਂ ਦੇ ਉੱਤੇ ਇੱਕ ਹੋਰ ਕਿੱਲਾ ਦਿਖਾਈ ਦਿੰਦਾ। ਇਸ ਦੇ ਨਾਲ ਹੀ ਕੁਝ ਟੁੱਟੇ ਹੋਏ ਕਿੱਲਿਆਂ ਦੇ ਨਿਸ਼ਾਨ ਵੀ ਜੋ ਦਿਖਾਈ ਦਿੰਦੇ ਨੇ ਕਿ ਕੁਝ ਕਿੱਲੇ ਜੋ ਇੱਥੇ ਲੱਗੇ ਹੋਏ ਸੀ, ਇਹ ਹੁਣ ਟੁੱਟ ਚੁੱਕੇ ਨੇ। ਉਹਨਾਂ ਦੇ ਨਿਸ਼ਾਨ ਜੋ ਹੈ ਕਿ ਜਿਸ ਤਰ੍ਹਾਂ ਤਿੰਨ ਕਿੱਲੇ ਇਸ ਥਾਂ ਦੇ ਉੱਤੇ ਇੱਕ ਲਾਈਨ ਦੇ ਵਿੱਚ ਲਗਾਏ ਗਏ ਹੋਣ। ਦੂਜੇ ਪਾਸੇ ਵੱਲ ਦੇਖੀਏ ਤਾਂ ਇਸ ਪਾਸੇ ਵੱਲੋਂ ਵੀ ਜੋ ਗੁਫਾ ਦਾ ਦਰਵਾਜ਼ਾ ਸੀ, ਉਸ ਦੀ ਮਿੱਟੀ ਡਿੱਗਣ ਦੇ ਨਾਲ ਉਸ ਪਾਸੇ ਤੋਂ ਬਿਲਕੁਲ ਇਦਾਂ ਲੱਗਦਾ ਜਿਵੇਂ ਮਿੱਟੀ ਵਹਿ ਕੇ ਇਸ ਪਾਸੇ ਵੱਲ ਆ ਗਈ ਹੁੰਦੀ ਹੈ ਤੇ ਰਸਤਾ ਬਹੁਤ ਜ਼ਿਆਦਾ ਹੀ ਛੋਟਾ ਰਹਿ ਗਿਆ। ਸੋ ਜੇਕਰ ਇਸ ਪਾਸੇ ਵੱਲ ਵੀ ਜਾ ਕੇ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਦੂਸਰੇ ਵਾਲੇ ਪਾਸੇ ਵੀ ਗੁਫਾ ਦਾ ਹੀ ਇਸ ਤਰ੍ਹਾਂ ਢਹਿਆ ਹੋਇਆ ਮੂੰਹ ਦਿਖਾਈ ਦਿੰਦਾ। ਸੋ ਬੇਸ਼ੱਕ ਭਾਵੇਂ ਦੂਸਰੇ ਪਾਸੇ ਤੋਂ ਗੁਫਾ ਦਾ ਮੂੰਹ ਥੋੜਾ ਜ਼ਿਆਦਾ ਖੁੱਲ੍ਹਾ ਹੈ ਤੇ ਵਿਚਕਾਰ ਬੰਦੇ ਦੇ ਖੜਨ ਜੋਗੀ ਥਾਂ ਬਣ ਜਾਂਦੀ ਹੈ, ਪਰ ਇਸ ਪਾਸੇ ਵੱਲ ਜੇ ਦੇਖੀਏ ਤਾਂ ਮੂੰਹ ਬਹੁਤ ਘੱਟ ਖੁੱਲ੍ਹਾ ਰਹਿ ਗਿਆ, ਕਿਉਂਕਿ ਬਹੁਤ ਜ਼ਿਆਦਾ ਮਿੱਟੀ ਡਿੱਗਣ ਦੇ ਨਾਲ ਇਸ ਥਾਂ ਦੇ ਉੱਤੇ ਬਹੁਤ ਮੂੰਹ ਬੰਦ ਹੋ ਚੁੱਕਿਆ। ਸੋ ਰੇਤਲੀਆਂ ਇਹ ਗੁਫਾਵਾਂ ਹੈ, ਕਿਉਂਕਿ ਗੱਲ ਕਰੀਏ ਤਾਂ ਇਹ ਮਿੱਟੀ ਰੇਤਲੀ ਹੈ ਜੋ ਕਿ ਸਮੇਂ-ਸਮੇਂ ਅਨੁਸਾਰ ਡਿੱਗਦੀ ਰਹਿੰਦੀ ਹੈ, ਜਿਸ ਦੇ ਨਾਲ ਇਹ ਮੂੰਹ ਬੰਦ ਹੁੰਦੇ ਰਹਿੰਦੇ ਨੇ। ਤਾਂ ਇਸ ਥਾਂ ਦੇ ਉੱਤੇ ਲਗਭਗ ਅੱਠ ਤੋਂ ਦਸ ਫੁੱਟ ਮਿੱਟੀ ਹੋਰ ਚੜ੍ਹ ਚੁੱਕੀ ਹੈ, ਜਾਂ ਕਹਿ ਲਈਏ ਕਿ ਮੀਂਹ ਦੇ ਨਾਲ ਜੋ ਮਿੱਟੀ ਖੁਰ ਕੇ ਆਉਂਦੀ ਹੈ, ਉਸ ਦੇ ਨਾਲ ਇਸ ਥਾਂ ਦੇ ਉੱਤੇ ਬਹੁਤ ਸਾਰੀ ਮਿੱਟੀ ਜਮ੍ਹਾਂ ਹੋ ਚੁੱਕੀ ਹੈ। ਜੇਕਰ ਇਸ ਪਾਸੇ ਤੋਂ ਅੱਠ ਤੋਂ ਦਸ ਫੁੱਟ ਮਿੱਟੀ ਕੱਢ ਕੇ ਚੰਗੀ ਤਰ੍ਹਾਂ ਮੂੰਹ ਇਸ ਗੁਫਾ ਦਾ ਇਸ ਪਾਸੇ ਵੀ ਖੋਲ੍ਹਿਆ ਜਾਵੇ ਤਾਂ ਪੂਰਾ ਮੂੰਹ ਖੁੱਲ੍ਹ ਜਾਵੇਗਾ ਤੇ ਇੱਕ ਇਨਸਾਨ ਸਿੱਧਾ ਵੀ ਇਸ ਪਾਸੇ ਤੋਂ ਅੰਦਰ ਜਾ ਸਕਦਾ। ਸੋ ਸਭ ਤੋਂ ਜ਼ਿਆਦਾ ਖਾਸੀਅਤ ਜੋ ਇਹਨਾਂ ਗੁਫਾਵਾਂ ਦੇ ਵਿੱਚ ਰਹਿਣ ਦੀ ਸੀ, ਉਹ ਇਹ ਸੀ ਕਿ ਇਸ ਤਰ੍ਹਾਂ ਦੇ ਬੂਟਿਆਂ ਦੇ ਨਾਲ, ਝਾੜਾਂ ਦੇ ਨਾਲ ਇਹਨਾਂ ਦੇ ਮੂੰਹ ਲੁਕ ਜਾਂਦੇ ਸੀ, ਜਿਸ ਕਰਕੇ ਇਸ ਨੂੰ ਹੋਰ ਵੀ ਜ਼ਿਆਦਾ ਸੇਫ ਸਮਝਿਆ ਜਾਂਦਾ ਸੀ, ਸੁਰੱਖਿਅਤ ਸਮਝਿਆ ਜਾਂਦਾ ਸੀ ਤੇ ਇਹਨਾਂ ਗੁਫਾਵਾਂ ਦੇ ਬਾਰੇ ਵਿੱਚ ਬਹੁਤ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਤੇ Singh ਆਰਾਮ ਦੇ ਨਾਲ ਇਹਨਾਂ ਗੁਫਾਵਾਂ ਦੇ ਵਿੱਚ ਲੰਮਾ ਸਮਾਂ ਤੱਕ ਰਹਿ ਸਕਦੇ ਸੀ। ਇਹ ਜੋ ਤੁਸੀਂ ਪੱਥਰਾਂ ਦੀ ਪੁਰਾਤਨ ਦੀਵਾਰ ਦੇਖ ਰਹੇ ਹੋ, ਪੱਥਰਾਂ ਨੂੰ ਚੌਰਸ ਰੂਪ ਦੇ ਵਿੱਚ ਕੱਟ ਕੇ ਇੱਕ ਦੇ ਉੱਤੇ ਇੱਕ ਜੜ ਕੇ ਇੱਕ ਮਜ਼ਬੂਤ ਕੰਧ ਬਣਾਈ ਗਈ ਹੈ। ਇਹ ਇਸ ਤਰ੍ਹਾਂ ਜਾਪਦਾ ਜਿਵੇਂ ਕਿਸੇ ਕਿਲੇ ਦੀ ਦੀਵਾਰ ਹੋਵੇ। ਸੋ ਇਹ ਦੀਵਾਰ ਜਿਸ ਤਰ੍ਹਾਂ ਬਣਾਈ ਗਈ ਹੈ ਇਸ ਥਾਂ ਦੇ ਉੱਤੇ, ਇਸ ਤਰ੍ਹਾਂ ਲੱਗਦਾ ਹੈ ਕਿ ਇਸ ਥਾਂ ਦੇ ਉੱਤੇ ਇੱਕ ਗੋਲਾਈ ਨੁਮਾ ਮੂੰਹ ਰਿਹਾ ਹੋਵੇਗਾ ਗੁਫਾ ਦਾ, ਕਿਉਂਕਿ ਇਸ ਪਾਸੇ ਵੱਲ ਵੀ ਜਿਵੇਂ ਦਿਖਾਵਾਂ ਤਾਂ ਪੱਥਰ ਪਏ ਆ ਕੁਝ ਪੁਰਾਣੇ। ਹਾਲਾਂਕਿ ਇਹ ਇਹ ਦੀਵਾਰ ਦਿਖਾਈ ਨਹੀਂ ਦਿੰਦੀ, ਪਰ ਪੱਥਰ ਜ਼ਰੂਰ ਇਸ ਪਾਸੇ ਵੱਲ ਵੀ ਕੁਝ ਦਿਖਾਈ ਦੇ ਰਹੇ ਆ। ਤਾਂ ਇਸ ਤਰ੍ਹਾਂ ਇੱਥੇ ਮਹਿਸੂਸ ਹੁੰਦਾ ਹੈ ਕਿ ਇਹ ਦੋਵੇਂ ਪਾਸੇ ਤੋਂ, ਇਸ ਪਾਸੇ ਵੱਲ ਦੇਖੀਏ ਤਾਂ ਪੱਥਰਾਂ ਦੀ ਦੀਵਾਰ ਬਣੀ ਹੋਈ ਹੈ ਬਿਲਕੁਲ, ਜਿਹੜੀ ਕਿ ਹੁਣ ਢਹਿ ਚੁੱਕੀ ਲੱਗਦੀ ਆ ਤੇ ਇਸ ਪਾਸੇ ਤੋਂ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਇਹ ਸਾਰੀ ਗੁਫਾ ਦਾ ਗੋਲ ਮੂੰਹ ਹੋਵੇ ਤੇ ਉਸਦੇ ਆਸੇ-ਪਾਸੇ ਪੱਥਰਾਂ ਦੀ ਚਿਣਾਈ ਕੀਤੀ ਹੋਵੇ। ਤੇ ਹੁਣ ਗੁਫਾ ਦਾ ਉੱਪਰਲਾ ਪਾਸਾ, ਕਿਉਂਕਿ ਮਿੱਟੀ ਰੇਤਲੀ ਹੈ, ਮੈਂ ਪਹਿਲਾਂ ਵੀ ਤੁਹਾਨੂੰ ਇਸ ਦਾ ਨਮੂਨਾ ਦਿਖਾਇਆ ਇੱਥੋਂ, ਤਾਂ ਮਿੱਟੀ ਰੇਤਲੀ ਹੋਣ ਦੇ ਕਰਕੇ ਹੋ ਸਕਦਾ ਹੈ ਮੂੰਹ ਧੱਸ ਗਿਆ ਹੋਵੇ, ਜਿਸ ਦੇ ਧੱਸਣ ਦੇ ਨਾਲ ਬਹੁਤ ਸਾਰੀ ਮਿੱਟੀ ਜੋ ਹੈ ਇਸ ਮੂੰਹ ਦੇ ਸਾਹਮਣੇ ਡਿੱਗ ਗਈ ਹੋਵੇ। ਤੇ ਗੁਫਾ ਦਾ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਹੁਣ ਮੂੰਹ ਜਿਹੜਾ ਹੈ ਉਹ ਬਿਲਕੁਲ ਥੋੜ੍ਹਾ ਖੁੱਲ੍ਹਾ ਰਹਿ ਚੁੱਕਿਆ ਤੇ ਉੱਪਰ ਤੋਂ ਮਿੱਟੀ ਗਿਰਨ ਦੇ ਨਾਲ ਜੋ ਇਹ ਵੱਡੀ ਢਿੱਗ ਲੱਗ ਰਹੀ ਹੈ, ਜੋ ਇੱਕ ਵੱਡਾ ਮਿੱਟੀ ਦਾ ਢੇਰ ਦਿਖ ਰਿਹਾ ਤੁਹਾਨੂੰ ਇਸ ਪਾਸੇ ਵੱਲ, ਇਹ ਢੇਰ ਹੋ ਸਕਦਾ ਹੈ ਕਿ ਗੁਫਾ ਦਾ ਮੂੰਹ ਢਹਿਣ ਦੇ ਨਾਲ ਇਹ ਇਸ ਪਾਸੇ ਢੇਰ ਬਣ ਗਿਆ ਹੋਵੇ ਤੇ ਢੇਰਾਂ ਦੇ ਵਿੱਚ ਹੁਣ ਵੀ ਇੱਕਾ ਦੁੱਕਾ ਪੱਥਰਾਂ ਦੀਆਂ ਨਿਸ਼ਾਨੀਆਂ ਉਸੇ ਤਰ੍ਹਾਂ ਪ੍ਰਤੀਤ ਹੁੰਦੀਆਂ। ਸੋ ਇਸ ਤਰ੍ਹਾਂ ਜਾਪਦਾ ਜਿਵੇਂ ਇਸ ਪਾਸੇ ਵੱਲ ਮੂੰਹ ਨੂੰ ਪੱਕਾ ਕੀਤਾ ਗਿਆ ਹੋਵੇ। ਹੋ ਸਕਦਾ ਹੈ ਮੂੰਹ ਦਾ ਮੁੱਖ ਪ੍ਰਵੇਸ਼ ਦੁਆਰ ਵੀ ਇਸ ਪਾਸੇ ਤੋਂ ਹੋਵੇ, ਕਿਉਂਕਿ ਬਿਲਕੁਲ ਇਸ ਪਾਸੇ ਤੋਂ, ਪਹਾੜੀ ਵਾਲੇ ਪਾਸੇ ਤੋਂ ਹੁਣ ਵੀ ਕੁਝ ਨਾ ਕੁਝ ਪਗਡੰਡੀ ਜੋ ਬਣੀ ਹੋਈ ਦਿਖਾਈ ਦਿੰਦੀ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਸਿੰਘਾਂ ਦੇ ਘੋੜੇ ਸ਼ਾਇਦ ਇਸ ਪਾਸਿਓਂ ਜਾਂ ਤਾਂ ਆਉਂਦੇ ਹੋਣਗੇ ਜਾਂ ਫਿਰ ਇਸ ਪਾਸੇ ਤੋਂ ਨਿਕਲਦੇ ਹੋਣਗੇ, ਕਿਉਂਕਿ ਅੱਜ ਵੀ ਇਸ ਪਾਸੇ ਵੱਲ ਕੋਈ ਰਸਤਾ ਦਿਖਾਈ ਨਹੀਂ ਦਿੰਦਾ। ਸਗੋਂ ਇਸ ਪਾਸੇ ਤੋਂ ਇੱਕਾ ਦੁੱਕਾ ਲੋਕਾਂ ਦੇ ਆਉਣ ਦੇ ਨਾਲ ਜਿਵੇਂ ਪਗਡੰਡੀਆਂ ਬਣੀਆਂ ਹੁੰਦੀਆਂ, ਉਸੇ ਤਰ੍ਹਾਂ ਦੀਆਂ ਪਗਡੰਡੀਆਂ ਬਣੀਆਂ ਹੋਈਆਂ ਤੇ ਉਸ ਦੇ ਨਾਲ ਹੀ ਸਾਹਮਣੇ ਤੋਂ ਦਿਖਾਈ ਦਿੰਦਾ ਇਹ ਗੁਫਾ ਦਾ ਮੂੰਹ, ਜੋ ਕਿ ਇਸ ਸਮੇਂ ਬਹੁਤ ਬੁਰੀ ਹਾਲਤ ਦੇ ਵਿੱਚ ਦਿਖਾਈ ਦੇ ਰਿਹਾ। ਇਸ ਤਰ੍ਹਾਂ ਲੱਗਦਾ ਜਿਵੇਂ ਇਹ ਢਹਿ ਚੁੱਕਾ ਹੋਵੇ ਤੇ ਹੁਣ ਇਹ ਮੂੰਹ ਇਸ ਪਾਸੇ ਤੋਂ ਬਹੁਤ ਜ਼ਿਆਦਾ ਮਿੱਟੀ ਪੈਣ ਦੇ ਨਾਲ ਬੰਦ ਹੋ ਚੁੱਕਿਆ। ਸੋ ਇਸ ਪਾਸੇ ਵੱਲੋਂ ਗੁਫਾ ਦੇ ਵਿੱਚ ਵੜਨਾ ਇਸ ਸਮੇਂ ਕਾਫੀ ਮੁਸ਼ਕਿਲ ਹੈ, ਕਿਉਂਕਿ ਮਿੱਟੀ ਦੇ ਨਾਲ ਇਹ ਰਸਤਾ ਜ਼ਿਆਦਾ ਬੰਦ ਹੋ ਚੁੱਕਿਆ। ਪਰ ਗੁਫਾਵਾਂ ਦੀ ਹਾਲਤ ਵੀ ਜੇ ਦੇਖੀਏ ਤਾਂ ਬਹੁਤ ਜ਼ਿਆਦਾ ਹੁਣ ਠੀਕ ਪ੍ਰਤੀਤ ਨਹੀਂ ਹੁੰਦੀ, ਕਿਉਂਕਿ ਜੇਕਰ ਇਸ ਦੀ ਮਿੱਟੀ ਦੇ ਨਾਲ ਲਿਪਾਈ ਵੀ ਕੀਤੀ ਗਈ ਹੋਵੇ ਤਾਂ ਕਿ ਰੇਤਾ ਨਾ ਝੜੇ, ਤਾਂ ਕੁਝ ਲੋਕਾਂ ਦੇ ਵੱਲੋਂ ਜੋ ਇਸ ਥਾਂ ਦੇ ਉੱਤੇ ਆਉਂਦੇ ਉਹਨਾਂ ਦੇ ਵੱਲੋਂ ਇਸ ਦੀ ਹਾਲਤ ਨੂੰ ਵਿਗਾੜਨ ਤੋਂ ਵੀ ਕੋਈ ਗੁਰੇਜ਼ ਨਹੀਂ ਕੀਤਾ ਗਿਆ। ਤਾਂ ਜੋ ਕੰਧਾਂ ਦੀ ਹਾਲਤ ਤੁਹਾਨੂੰ ਦਿਖਾਈ ਦੇ ਰਹੀ ਹੈ ਕਿ ਢਿੱਗਾਂ ਬਣ ਬਣ ਕੇ ਇਸ ਦੀਆਂ ਵੀ ਕਿਤੇ ਨਾ ਕਿਤੇ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ, ਪਰ ਇਹ ਗੁਫਾ ਦੀ ਜੋ ਗੋਲਾਈ ਹੈ ਉਹ ਦੱਸ ਰਹੀ ਹੈ ਕਿ ਇਹ ਗੁਫਾਵਾਂ ਦੇ ਵਿੱਚ ਕਿਸੇ ਸਮੇਂ ਜੋ Singh ਸੀ ਘੋੜਿਆਂ ਸਮੇਤ ਇੱਥੇ ਨਿਵਾਸ ਕਰਦੇ ਸੀ। ਸੋ ਪਾਣੀ ਵੀ ਇਸ ਥਾਂ ਦੇ ਉੱਤੇ ਜ਼ਰੂਰ ਗੁਜ਼ਰਦਾ ਹੋਵੇਗਾ। ਕਿਤੇ ਨਾ ਕਿਤੇ ਲੱਗਦਾ ਹੈ ਕਿ ਪਾਣੀ ਦੇ ਉਸ ਪਾਸੇ ਵੱਲੋਂ ਨਿਵਾਣ ਵੱਲ ਨੂੰ ਆਉਣ ਦੇ ਨਿਸ਼ਾਨ ਵੀ ਇਸ ਜ਼ਮੀਨ ਦੇ ਉੱਤੇ ਬਣੇ ਹੋਏ ਆ। ਸੋ ਹਾਲਤ ਬਹੁਤ ਇਸ ਸਮੇਂ ਠੀਕ ਨਹੀਂ ਹੈ।
ਸੋ ਕਿੱਲੇ ਜੋ ਦਿਖਾਈ ਦਿੰਦੇ ਆ, ਦੱਸਿਆ ਜਾਂਦਾ ਹੈ ਕਿ ਇਹ ਗੁਫਾ ਤਕਰੀਬਨ ਸੌ ਫੁੱਟ ਦੇ ਕਰੀਬ ਲੰਬੀ ਕਿਸੇ ਸਮੇਂ ਹੁੰਦੀ ਸੀ, ਪਰ ਹੁਣ ਦੋਨੇ ਪਾਸੇ ਤੋਂ ਢਹਿ ਜਾਣ ਤੋਂ ਬਾਅਦ ਜੋ ਇਸ ਗੁਫਾ ਦੀ ਲੰਬਾਈ ਕਿਤੇ ਨਾ ਕਿਤੇ ਹੁਣ ਘਟਦੀ ਹੋਈ ਨਜ਼ਰ ਆਉਂਦੀ ਹੈ। ਉਨੀ ਲੰਬਾਈ ਹੁਣ ਨਹੀਂ ਕਹੀ ਜਾ ਸਕਦੀ ਤੇ ਗੁਫਾ ਦੇ ਜੋ ਮੂੰਹ ਵੀ ਨੇ ਉਹ ਦੋਨੇ ਪਾਸੇ ਤੋਂ ਬੰਦ ਹੋ ਚੁੱਕੇ ਆ, ਪਰ ਫਿਲਹਾਲ ਇਸ ਗੁਫਾ ਦੇ ਅੰਦਰ ਖੜੇ ਹੋਣ ਦੇ ਲਈ ਜਗ੍ਹਾ ਜ਼ਰੂਰ ਮਿਲ ਜਾਂਦੀ ਹੈ। ਤੇ ਉਸ ਦੇ ਨਾਲ ਹੀ ਇਸ ਪਾਸੇ ਵੱਲ ਜੇ ਦਿਖਾਵਾਂ ਤਾਂ ਇਸ ਪਾਸੇ ਵੱਲੋਂ ਕਾਫੀ ਹਿੱਸਾ ਜੋ ਟੁੱਟ ਕੇ ਖੁਰ ਗਿਆ ਹੋਇਆ ਨਜ਼ਰ ਆਉਂਦਾ। ਸੋ ਇਹ ਜੋ ਦਰਵਾਜ਼ਾ ਬਣਿਆ ਹੋਇਆ ਇਹ ਅੱਜ ਵੀ ਜੋ ਮੌਜੂਦ ਹੈ। ਸੋ ਬੇਸ਼ੱਕ ਇਹ ਕਮਰਾ ਜੋ ਤੁਹਾਨੂੰ ਦਿਖਾਈ ਦੇ ਰਿਹਾ ਇਹ ਪੱਕਾ ਹੈ, ਪਰ ਇਹ ਉਸ ਹੀ ਗੁਫਾ ਨੂੰ ਪੱਕੀ ਕਰ ਦਿੱਤਾ ਗਿਆ। ਉਸ ਦੇ ਨਾਲ ਦੀ ਹੀ ਇੱਕ ਗੁਫਾ ਹੈ ਜਿਸ ਨੂੰ ਕਿ ਪੱਕਾ ਕਰਕੇ ਹੁਣ ਬਿਲਕੁਲ ਇੱਕ ਕਮਰੇ ਦੇ ਤਰ੍ਹਾਂ ਤਿਆਰ ਕਰ ਦਿੱਤਾ ਗਿਆ, ਕਿਉਂਕਿ ਇਸ ਥਾਂ ਦੀ ਮਿੱਟੀ ਬਹੁਤ ਰੇਤਲੀ ਹੈ ਜੋ ਕਿ ਆਪਣੇ ਆਪ ਲਗਾਤਾਰ ਝੜਦੀ ਰਹਿੰਦੀ ਹੈ, ਜਿਸ ਦੇ ਕਾਰਨ ਇਹ ਗੁਫਾਵਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ, ਜਿਸ ਦੇ ਚਲਦਿਆਂ ਇਸ ਨੂੰ ਇਹ ਸੀਮੈਂਟ ਜਾਂ ਇੱਟਾਂ ਦੇ ਨਾਲ ਲਿਪ ਕੇ ਪੱਕਾ ਕਰ ਦਿੱਤਾ ਗਿਆ। ਸੋ ਇਸੇ ਤਰ੍ਹਾਂ ਦੀਆਂ ਇੱਥੇ ਕੁਝ ਹੋਰ ਗੁਫਾਵਾਂ ਵੀ ਰਹੀਆਂ ਹੋਣਗੀਆਂ ਜਿਹੜੀਆਂ ਕਿ ਇਸ ਤਰ੍ਹਾਂ ਪ੍ਰਬੰਧ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਢਹਿ ਚੁੱਕੀਆਂ ਹੋਣਗੀਆਂ। ਸੋ ਪਰ ਇਹਨਾਂ ਦੇ ਵਿੱਚੋਂ ਇੱਕ ਪੱਕੀ ਗੁਫਾ ਤੇ ਇਸ ਦੇ ਨਾਲ ਹੀ ਇੱਕ ਕੱਚੀ ਗੁਫਾ, ਜਿਸ ਦੇ ਵਿੱਚ ਹੁਣ ਵੀ ਬੰਦਾ ਇੱਕ ਪਾਸੇ ਤੋਂ ਜਿੱਥੇ ਸਿੱਧਾ ਖਲੋ ਕੇ ਲੰਘ ਸਕਦਾ ਹੈ ਤਾਂ ਦੂਜੇ ਪਾਸੇ ਉਸ ਦਾ ਮੂੰਹ ਬੰਦ ਹੋਣ ਦੇ ਕਿਨਾਰੇ ਦੇ ਉੱਤੇ ਹੈ। ਸੋ ਇਸ ਥਾਂ ਦੇ ਉੱਤੇ ਜੋ ਬਾਬਾ ਜੀ ਇਸ ਸਮੇਂ ਸੇਵਾ ਨਿਭਾਉਂਦੇ ਨੇ ਉਹ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ, ਹੋਰ ਬਹੁਤ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀਆਂ ਇਹ ਗੁਫਾਵਾਂ ਜੋ ਮੌਜੂਦ ਹੈ, ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਕੁਝ ਜਾਣਕਾਰੀ ਸਾਨੂੰ ਦਿਓ।
ਹਾਂਜੀ ਹਾਂਜੀ।
ਕਦੋਂ
ਇਹ ਜਿਹੜੀਆਂ ਗੁਫਾ ਚਾਰ ਸੌ ਸਾਲ ਪੁਰਾਣੀਆਂ ਗੁਫਾ ਹੈ।
ਜੀ?
ਇਹ ਪਹਿਲਾਂ ਗੁਪਤ ਗੁਫਾ ਸੀ, ਇਹ ਇਤਿਹਾਸ 'ਚ ਨਹੀਂ ਹੈਗੀ ਹੈ।
ਹੂੰ ਹੂੰ
ਹੁਣ ਆਦਨ ਕਿ ਇਹ ਜਿਹੜੀਆਂ ਗੁਫਾ ਇਹ ਸੌ ਮੀਟਰ ਲੰਬੀ ਹੈ, ਚਾਲੀ ਫੁੱਟ ਉੱਚੀ ਸੀਗੀ।
ਹੂੰ ਹੂੰ
ਇਹ ਦੋਨੇ ਪਾਸੇ ਇੱਧਰ ਨਿਕਲ ਕੇ ਉਹ ਦੂਜੇ ਪਾਸੇ ਆਉਂਦੀ ਸੀ। ਇਹ ਪੱਕੀ।
ਹੂੰ
ਇਹ ਹੁਣ ਲੋਕਾਂ ਨੇ ਇਹਦੇ ਨੂੰ ਕਿ ਜਿਵੇਂ ਲਿਖ ਲਿਖ ਕੇ ਕਾਲਜ ਦੇ ਮੁੰਡੇ ਕੁੜੀਆਂ ਨੇ ਅੰਦਰ ਦੇਖਣ ਆਉਂਦੇ ਹੁੰਦੇ ਸੀ, ਉਹ ਲਿਖ ਲਿਖ ਕੇ ਖਰਾਬ ਕਰਤੀ।
ਹੂੰ
ਅਸੀਂ ਵੀ ਉੱਪਰ ਘੱਟ ਆਉਂਦੇ ਆਏ, ਤਦ ਕਰਕੇ ਉੱਥੋਂ ਡਿੱਗ ਪਈ।
ਹੂੰ
ਇੱਥੇ ਜਿੱਥੇ ਤੁਸੀਂ ਖੜੇ, ਇੱਥੇ ਤੱਕ ਗੁਫਾ ਸੀਗੀ। ਇਹ ਘੋੜਿਆਂ ਸਣੇ ਇੱਥੋਂ ਆਂ ਦੀ ਆਉਂਦੇ ਸੀ, ਇੱਥੇ ਆਦਨ ਕੋਈ ਚਲੇ ਜਾਂਦੇ।
ਅੱਛਾ ਜੀ। ਹੂੰ ਆਉਣ ਦਾ ਮੁੱਖ ਦਵਾਰ ਇਸ ਪਾਸੇ ਵੱਲ ਤੋਂ ਸੀ ਜੀ?
ਹਾਂਜੀ, ਇੱਧਰੋਂ ਸੀਗਾ।
ਇਹ ਸਾਰੀ ਇੰਨੀ ਗੁਫਾ ਡਿੱਗ ਚੁੱਕੀ ਹੈ ਜੀ ਜੋ ਇਹ ਦਿਖਾਈ ਦਿੰਦਾ?
ਕੀ ਇੰਨੀ ਡਿੱਗ ਚੁੱਕੀ ਜਿੱਥੇ ਤੁਸੀਂ ਖੜੇ ਹੈ, ਇਹ ਵੀਹ ਫੁੱਟ ਹੈ, ਇਹ ਇੱਥੋਂ ਡਿੱਗ ਚੁੱਕੀ ਹੈ।
ਹੂੰ
ਵੀਹ ਫੁੱਟ ਉੱਧਰ ਡਿੱਗੀ ਹੈ।
ਹੂੰ ਹੂੰ
ਇਹ ਇਹਦੇ ਕਿ ਪੂਰੀ ਸੌ ਮੀਟਰ ਪੂਰੀ ਸੀਗੀ।
ਸੌ ਮੀਟਰ ਸੀ ਜੀ।
ਸੌ ਮੀਟਰ, ਸੌ ਮੀਟਰ ਸੀ, ਚਾਲੀ ਫੁੱਟ ਉੱਚੀ ਸੀਗੀ।
ਅੱਛਾ ਜੀ। ਬਾਬਾ ਜੀ, ਜਿਹੜੇ ਕਿੱਲੇ ਆ ਬਹੁਤ ਉੱਚੇ ਲੱਗੇ ਹੋਏ।
ਉਹ ਜਿਹੜੇ ਕਿੱਲੇ ਆ ਉਹ ਘੋੜੇ ਬੰਨ੍ਹਣ ਨੂੰ ਲੱਗੇ ਉੱਚੇ ਕਿੱਲੇ ਹੋਏ ਤਾਂ ਹੁਣ ਹੱਥ ਲੱਗਦਾ ਕਿ ਹੱਥ ਵੀ ਨਹੀਂ ਲੱਗਦਾ ਸੀ ਕਿੱਲਿਆਂ ਨੂੰ।
ਹੂੰ
ਉਹ ਜਿਹੜੀ ਗੱਭੇ ਜਗ੍ਹਾ ਬਣੀ ਆ, ਉੱਥੇ ਉਹਨਾਂ ਦਾ ਮੰਜਾ ਡੱਠਦਾ, ਉੱਥੇ ਬੈਠਣ ਨੂੰ ਜਗ੍ਹਾ ਸੀਗੀ।
ਅੱਛਾ ਜੀ, ਜਿਹੜੀ ਗੋਲਾਈ ਬਣੀ ਹੋਈ ਹੈ ਜੀ।
ਹਾਂ ਹਾਂ, ਗੋਲਾਈ ਬਣੀ, ਉਹ ਤਾਂ ਬਹੁਤ ਹੁਣ ਤਾਂ ਬਹੁਤ ਮਿੱਟੀ ਪੈ ਕੇ ਹੋ ਗਈ ਹੈ।
ਹੂੰ
ਨਹੀਂ, ਪਹਿਲਾਂ ਸ਼ੁਰੂ ਤੋਂ ਉੱਦਾਂ ਹੀ ਉੱਥੇ ਮੰਜਾ ਬੜਾ ਵੱਡੇ ਬੈਠਣ ਨੂੰ ਜਗ੍ਹਾ ਬਣੀ ਸੀ ਉਹਦੇ।
ਹੂੰ ਫਿਰ ਘੋੜੇ ਬੰਨਣ ਦੇ ਲਈ ਮਤਲਬ ਰੱਸੀਆਂ ਉੱਚੀਆਂ ਮਾਰ ਕੇ ਜਾਂ ਕੋਈ ਹੋਰ ਪ੍ਰਬੰਧ ਹੁੰਦਾ ਹੋਵੇਗਾ?
ਹਾਂ ਹਾਂ, ਉਹ ਘੋੜੇ ਦੇ ਉੱਤੇ ਜਦ ਉੱਪਰ ਬੈਠ ਕੇ ਖੜਾ ਹੋ ਕੇ ਬੰਦਾ ਲੰਘਦਾ ਤਦ ਹੱਥ ਨਹੀਂ ਲੱਗਦਾ ਸੀ ਗੁਫਾ ਨੂੰ।
ਘੋੜੇ ਦੇ ਉੱਤੇ ਖੜਾ ਹੋ ਕੇ ਵੀ ਹੱਥ ਨਹੀਂ ਸੀ ਲੱਗਦਾ ਜੀ।
ਹਾਂ, ਇੰਨੀ ਉੱਚੀ ਸੀਗੀ।
ਹੂੰ
ਇਹ ਤਾਂ ਇੰਨੀ ਹੈ ਤਾਂ ਉੱਨੀ ਸੌ ਅਦੋਂ ਨੂੰ ਕਿ ਅੱਸੀ ਤੋਂ ਬਾਅਦ ਹੀ ਇਹਦੇ ਨੂੰ ਕਿ ਘਟਣੀ ਸ਼ੁਰੂ ਹੋਈ ਇਹ।
ਹੂੰ
ਨਹੀਂ ਤਾਂ ਪਹਿਲਾਂ ਤਾਂ ਜਦੋਂ ਅਸੀਂ ਆਏ ਸੀ ਉਦੋਂ ਨੂੰ ਕਿ ਉਦੋਂ ਤਾਂ ਉਦੋਂ ਨੂੰ ਕਿ ਉੱਪਰ ਬਹੁਤ ਉੱਚੀ ਸੀਗੀ।
ਉੱਨੀ ਸੌ ਅੱਸੀ ਦੇ ਵਿੱਚ ਤੁਸੀਂ ਦੇਖੀ ਆ ਆਪਣੀ ਅੱਖੀਂ ਕਿ ਬਹੁਤ ਉੱਚੀ।
ਅਸੀਂ ਉੱਨੀ ਸੌ ਇੱਥੇ ਸੱਤਰ ਚ ਆਏ ਹਾਂ।
ਅੱਛਾ ਜੀ,
ਹਾਂਜੀ, ਉਦੋਂ ਦੇ ਰਹਿੰਦੇ ਅਸੀਂ ਇੱਥੇ।
ਤੁਸੀਂ ਆਪਣੀ ਅੱਖੀਂ ਦਰਸ਼ਨ ਕੀਤੇ ਆ ਜੀ ਉਹ ਸਾਰੀਆਂ?
ਹਾਂਜੀ, ਇਹਦੇ ਰਹੇ ਅਸੀਂ, ਇਹ ਸਾਡੇ ਇਹਦੇ ਨੂੰ ਬੱਚੇ ਇੱਥੇ ਰਹੇ ਆ, ਪੰਜ ਸਾਲ ਇੱਥੇ ਰਹੇ। ਇਹਦੇ ਵਿੱਚ ਬਾਬਾ ਸਾਡੇ ਬਾਬਾ ਜੀ ਜਿਹਨੇ ਮਾਤਾ ਜੀ ਜਿਨ੍ਹਾਂ ਨੇ ਤਪ ਕੀਤਾ ਇੱਥੇ, ਪੰਜ ਸਾਲ ਇਹਦੇ ਵਿੱਚ ਰਹੇ ਆ ਗੁਫਾ 'ਚ।
ਇਹ ਕੁੱਲ ਕਿੰਨੀਆਂ ਗੁਫਾਵਾਂ ਸੀ ਜੀ? ਗੁਫਾਵਾਂ ਦੇ ਅੰਦਰ ਰਹੇ ਆ ਜੀ।
ਹਾਂ, ਉਹਦੇ ਇੱਥੇ ਕੁਛ ਨਹੀਂ ਸੀਗਾ, ਸਾਰਾ ਜਿੱਦਾਂ ਜੰਗਲ ਇੱਦਾਂ ਜੰਗਲ ਹੀ ਸੀਗਾ।
ਹੂੰ
ਇਹ ਤਾਂ ਜਿਹੜੇ ਕਮਰੇ ਸੀ ਬਾਅਦ 'ਚ ਬਣਾਏ ਆ।
ਹੂੰ
ਗੁਫਾ ਇੱਧਰੋਂ ਨਿਕਲ ਕੇ ਇੱਧਰ ਦਰਬਾਰ ਸਾਹਿਬ ਬਣਾਤਾ, ਇੱਧਰ ਇਹਦੇ ਨੂੰ ਥੱਲੇ ਗੁਫਾ ਡਿੱਗ ਪਈ ਸੀ।
ਹੂੰ ਹੂੰ ਕਿੰਨੀਆਂ ਗੁਫਾਵਾਂ ਸੀ ਜੀ ਕੁੱਲ
ਇਹ ਇਹ ਤਿੰਨ ਗੁਫਾ ਸੀਗੀਆਂ ਇੱਥੇ।
ਉਸ ਸਮੇਂ ਜੀ?
ਹਾਂ, ਜਿਹੜੀਆਂ ਹੁਣ ਦੋ ਰਹਿ ਗਈਆਂ।
ਕਿੰਨੇ ਕੁ Singh ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੇ ਨਾਲ ਇਸ ਥਾਂ ਤੇ ਨਿਵਾਸ ਕਰਦੇ ਰਹੇ ਹੋਣਗੇ, ਤੇ ਕੁਝ ਅੰਦਾਜ਼ਾ?
ਇਹ ਤਾਂ ਹੁਣ ਸਾਨੂੰ ਪਤਾ ਨਹੀਂ, ਨਾ ਤਾਂ ਅਸੀਂ ਉਸ ਵੇਲੇ ਸੀਗੇ ਨਾ ਤੁਸੀਂ ਸੀਗੇ।
ਹੂੰ ਹੂੰ
ਕੋਈ ਇਹ ਦੋ ਤਿੰਨ ਸੌ ਬੰਦਾ ਤਾਂ ਇੱਥੇ ਅੰਦਰ ਸੌਂ ਸਕਦਾ ਆਰਾਮ ਨਾਲ।
ਅੱਛਾ ਜੀ।
ਹਾਂ,
ਹੂੰ ਸੋ
ਇੰਨੇ ਪਿੱਛੇ ਪਿੱਛੇ ਵੀ ਘੋੜੇ ਬੰਨਣ ਨੂੰ ਸੀਗਾ ਖਾਲੀ, ਅੱਗੇ ਵੀ ਸੀਗਾ।
ਹੂੰ ਹੂੰ ਪਰਲੀ ਸਾਈਡ ਨੂੰ ਵੀ ਰਸਤੇ ਉਤਰ ਜਾਂਦੇ ਸੀ ਜੀ।
ਹਾਂ, ਪਰਲੇ ਪਾਸੇ ਵੀ ਥੱਲੇ ਉਤਰ ਜਾਂਦਾ ਸੀ ਰਾਹ, ਹੁਣ ਉਰਲੇ ਪਾਸੇ ਵੀ ਉਤਰ ਜਾਂਦਾ।
ਹੂੰ ਹੂੰ ਤੁਸੀਂ ਕੁਝ ਦੱਸਿਆ ਕਿ ਇੱਥੇ ਜੰਗਲੀ ਜਾਨਵਰ ਵੀ ਰਹਿੰਦੇ ਸੀ ਜੀ?
ਹਾਂਜੀ ਹਾਂਜੀ, ਉਹ ਪਿਛਲੇ ਪਾਸੇ ਥੋੜ੍ਹੀ ਜਿਹੀ ਇੱਧਰ ਪਾਸੇ ਜਗ੍ਹਾ ਬਣੀ ਸ਼ੇਰ ਦੀ।
ਅੱਛਾ ਜੀ।
ਹਾਂ, ਉੱਥੇ ਜੰਗਲੀ ਜਾਨਵਰ ਤਾਂ ਇੱਥੇ ਬਹੁਤ ਸੀ, ਇੱਥੇ ਹੁਣ ਵੀ ਹੈਗੇ ਆ ਜੰਗਲੀ ਜਾਨਵਰ ਤਾਂ ਬਹੁਤ ਹੈ ਇੱਥੇ।
ਹੂੰ ਹੂੰ
ਸਿਰਫ ਹੁਣ ਸ਼ੇਰ ਹੈ ਨਹੀਂ, ਬਾਕੀ ਸਾਰੇ ਜਾਨਵਰ ਹੈਗੇ।
ਹੂੰ ਤੇ ਕਿ- ਕਿਹੜਾ ਇੱਥੇ ਜਿਹੜਾ ਪਿੰਡ ਸੀਗਾ ਜੀ?
ਹਾਂਜੀ, ਇਹ ਜਿਹੜਾ ਇੱਥੇ ਹੈਗਾ ਜਿਮ ਤੇ ਕੇਰ, ਦੋ ਪਰਬਤ ਸੀਗੇ, ਦੋ ਪਿੰਡ ਸੀਗੇ।
ਹੂੰ ਅੱਛਾ ਜੀ।
ਹੁਣ ਉਹਨਾਂ ਦੋਨਾਂ ਪਿੰਡਾਂ ਦੀ ਇੱਕੋ ਸੜਕ ਸੀਗੀ। ਇਹ ਹੁਣ ਰੈਲ ਤੇ ਮਾਜਰਾ ਦੋ ਪਿੰਡ ਆ, ਇਹ ਦੋਨਾਂ ਪਿੰਡਾਂ ਦੀ ਇੱਕੋ ਸੜਕ ਹੈ।
ਅੱਛਾ ਜੀ।
ਹਾਂ, ਇਹ ਉਹ ਸਥਾਨ ਆ, ਇਹ ਤਪ ਸਥਾਨ ਆ, ਇਹ ਆਦਨੋਂ ਕਿ ਸੰਤਾਂ ਦਾ।
ਹੂੰ
ਇੱਥੇ ਬੜੇ ਸੰਤ ਆਏ, ਸੰਤਾਂ ਨੇ ਤਪ ਕੀਤਾ।
ਇਹਦਾ ਕੋਈ ਮੁੱਖ ਮਾਰਗ ਵੀ ਕੋਲੋਂ ਗੁਜ਼ਰਦਾ ਸੀ ਜੀ, ਕੋਈ ਵੱਡਾ ਮਾਰਗ?
ਹਾਂ, ਇੱਥੋਂ ਉੱਪਰੋਂ ਇਸ ਜਗ੍ਹਾ ਦੇ ਉੱਪਰ ਗੁਫਾ ਦੇ ਕੋਲ ਉੱਪਰੋਂ ਉਹ ਲਾਹੌਰ ਨੂੰ ਸੜਕ ਸਿੱਧੀ ਆਉਂਦੀ ਸੀ ਉੱਪਰ।
ਲਾਹੌਰ ਨੂੰ ਜੀ।
ਹਾਂਜੀ, ਉਹ ਉੱਧਰਲੇ ਪਾਸੇ ਜਿੱਥੇ ਹੁਣ ਉਹ ਮਹਾਰਾਜਾ ਰਣਜੀਤ Singh ਦਾ ਨਿਸ਼ਾਨ ਲੱਗਾ, ਉੱਥੇ ਨੂੰ ਆਉਂਦੀ ਸੀ। ਹੁਣ ਤਾਂ ਸਰਕਾਰਾਂ ਨੇ ਰਿਪੇਅਰ ਨਹੀਂ ਕਰਾਈ, ਅੱਗੇ ਰਿਪੇਅਰ ਹੁੰਦੀ ਸੀ ਸੜਕ, ਅੱਗੇ ਉੱਪਰ ਹੁੰਦੀ ਸੀ।
ਅੱਛਾ ਜੀ।
ਉੱਪਰ ਉੱਥੇ ਤਲਾਬ ਬਣਿਆ ਉੱਪਰ, ਉੱਪਰ ਜਾ ਕੇ ਉਹਨੂੰ ਕਿ ਦੇਖ ਲਓ ਤੁਸੀਂ, ਸੜਕ ਦੇ ਉੱਪਰ ਜਾ ਕੇ ਤਲਾਬ ਬਣਿਆ, ਪਰ ਹੁਣ ਰਾਹ ਹੈ ਨਹੀਂ ਜਾਣ ਨੂੰ ਕੋਈ ਵੀ।
ਅੱਛਾ ਜੀ। ਉਹ ਸੜਕ ਵੀ ਤੁਸੀਂ ਆਪਣੀ ਅੱਖੀਂ ਦੇਖੀ ਹੈ ਜਦੋਂ ਚੱਲਦੀ ਸੀ ਮਾੜੀ ਮੋਟੀ?
ਹਾਂ, ਉੱਪਰ ਤਲਾਬ ਦੇਖਿਆ ਸੀ ਉੱਪਰ, ਉੱਪਰ ਚੱਲਦੀ ਤਾਂ ਉੱਪਰ ਇੱਕ ਵਾਰੀ ਗਏ, ਉਹ ਉਹਨਾਂ ਨੂੰ ਕਿ ਹੁਣ ਤਾਂ ਰਾਹ ਹੈ ਹੀ ਨਹੀਂ, ਖੱਡੇ ਖੁੱਡੇ ਬਣ ਗਏ, ਖਤਮ ਹੋ ਗਿਆ ਸਾਰਾ ਕੁਛ, ਹੁਣ ਤਾਂ ਹੈ ਨਹੀਂ ਕੁਛ ਵੀ।
ਹੂੰ ਇਸ ਫਿਰ ਇਤਿਹਾਸ ਦੀ ਖੋਜ ਕਦੋਂ ਕੀਤੀ ਜਾਂਦੀ ਹੈ ਜੀ?
ਇਸ ਇਤਿਹਾਸ ਦੀ ਖੋਜ ਤਾਂ ਸਾਡੇ ਇਹਦੇ ਨੂੰ ਕਿ ਬਾਬਾ ਜੀ ਨੇ ਤਪ ਕੀਤਾ ਇੱਥੇ, ਉਹਨਾਂ ਨੂੰ ਦੱਸਿਆ ਸੀ ਵੀ ਇਹ ਗੁਫਾ ਬੰਦਾ ਸਿੰਘ ਬਹਾਦਰ। ਉਸ ਤੋਂ ਬਾਅਦ ਇਹ ਇਹਦੇ ਨੂੰ ਕਿ ਸਾਰੇ ਇਹਦੇ ਨੂੰ ਕਿ ਤਰਾਨਵੇਂ 'ਚ ਵੀ ਅਖਬਾਰ 'ਚ ਆਇਆ ਸੀਗਾ, ਉਸ ਤੋਂ ਪਹਿਲਾਂ ਵੀ ਆਇਆ ਸੀ।
ਹੂੰ ਹੂੰ
ਇਹ ਤਾਂ ਪਹਿਲਾਂ ਇੱਥੇ ਸੰਤ ਰਹਿੰਦੇ ਸੀ, ਸੰਤਾਲੀ ਤੋਂ ਪਹਿਲਾਂ ਸੁੰਦਰਦਾਸ ਜੀ ਰਹਿੰਦੇ ਸੀਗੇ, ਉਹਨਾਂ ਨੇ ਪੰਜਾਹ ਸਾਲ ਇੱਥੇ ਰਹੇ ਆ।
ਹੂੰ ਹੂੰ
ਉਸ ਤੋਂ ਪਹਿਲਾਂ, ਉਹ ਤੋਂ ਬਾਅਦ ਫਿਰ ਦਲੀਪ ਚੰਦ ਜੀ ਇੱਥੇ ਰਹੇ ਆ, ਹਰਖੋਵਾਲ ਵਾਲੇ ਸੰਤ ਟਿੱਬੀ ਸਾਹਿਬ ਵਾਲੇ ਸ਼ਾਦੀ Singh ਜੀ ਵੀ ਇੱਥੇ ਰਹੇ ਆ।
ਹੂੰ
ਪਰ ਉਹ ਰਹੇ ਨੇ ਥੋੜ੍ਹੀ ਥੋੜ੍ਹੀ ਦੇਰ ਸਾਰੇ ਰਹੇ, ਘੰਟਾ ਘੰਟਾ। ਇਹ ਸੰਤ ਕਰਤਾਰ Singh ਜੀ ਭੈਰੋਵਾਲ ਵਾਲੇ ਉਹ ਵੀ ਥੋੜ੍ਹੀ ਦੇਰ ਰਹੇ ਆ, ਇੱਕ ਘੰਟਾ ਰਹੇ ਮਸੀਂ।
ਹੂੰ ਹੂੰ
ਇਸ ਜਗ੍ਹਾ 'ਤੇ ਕੋਈ ਆਮ ਨਹੀਂ ਰਹਿ ਸਕਦਾ ਸੀ।
ਹੂੰ
ਇੱਥੇ ਇਹਨੂੰ ਕਿ ਜਿਹੜੇ ਸੰਤ ਸੁੰਦਰਦਾਸ ਜੀ ਸੀਗੇ, ਉਹ ਇਸ ਪਿੰਡ ਦੇ ਵਿੱਚ ਇੱਕ ਮੁਨਸ਼ੀ ਰਾਮ ਆ, ਉਹ ਮਾਸਟਰ ਜੀਤ ਰਾਮ ਦਾ ਪਿਓ, ਉਹਨੂੰ ਉਹ ਸੰਤਾਂ ਕਹਿ ਕੇ ਗਏ ਸੀ ਵੀ ਇੱਥੇ ਗ੍ਰਸਤੀ ਸੰਤ ਆ ਕੇ ਉਹ ਰਹਿਣਗੇ, ਉਹਨਾਂ ਦੇ ਪਰਿਵਾਰ ਨੇ ਰਹਿਣਾ ਇੱਥੇ।
ਹੂੰ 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 ਹੂੰ
ਉਹ ਸਾਡੇ ਬਾਬਾ ਜੀ ਨੇ ਇੱਥੇ ਤਪ ਕੀਤਾ, ਮਾਤਾ ਜੀ ਨੇ, ਉਹ ਤਦ ਕਰਕੇ ਅਸੀਂ ਫਿਰ ਇੱਥੇ ਇਹਦੇ ਕਿ ਉਹਨਾਂ ਦੇ ਹੁਕਮ।
ਹੂੰ
ਇਹ ਪੱਥਰ ਪੁੱਥਰ ਸਾਰੇ ਪੁਰਾਣੇ ਹੀ ਹੈ, ਪੁਰਾਣੇ ਹੀ ਹੈ।
ਬਾਬਾ ਜੀ, ਤੁਸੀਂ ਕਿਹਾ ਕਿ ਚਾਰ ਸੌ ਸਾਲ ਪੁਰਾਣੀਆਂ ਇਹ ਗੁਫਾਵਾਂ, ਫਿਰ ਨਿਰਮਾਣ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਹੀ ਕਰਵਾਇਆ ਸੀ ਜਾਂ ਉਸ ਤੋਂ ਵੀ ਪਹਿਲਾਂ ਹੋ ਚੁੱਕਿਆ ਸੀ ਨਿਰਮਾਣ?
ਇਹ ਹੁਣ ਪਤਾ ਨਹੀਂ ਸਾਨੂੰ, ਪਰ ਸਾਨੂੰ ਇੱਥੇ ਆਏ ਰੱਖਿਆ ਭੂਮੀ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਦੱਸਿਆ ਸੀ ਵੀ ਚਾਰ ਸੌ ਸਾਲ ਪੁਰਾਣੀਆਂ ਗੁਫਾ।
ਅੱਛਾ ਜੀ, ਉਹਨਾਂ ਦਾ ਅੰਦਾਜ਼ਾ ਇਹ।
ਹਾਂ, ਉਹਨਾਂ ਨੇ ਉਹ ਲਾ ਕੇ ਦੇਖਿਆ ਸੀ ਇੱਥੇ।
ਹੂੰ ਹੁਣ ਇਹਨਾਂ ਦੀ ਲਿਪਾਈ ਵਗੈਰਾ ਵੀ ਅੰਦਰੋਂ ਕਰਦੇ ਜਿੱਦਾਂ ਲੱਗਦਾ?
ਅੱਗੇ ਅੱਗੇ ਲਪਾਈ ਕਰਾਈ ਸੀਗੀ, ਹੁਣ ਉਹਨੂੰ ਕੋਈ ਸਾਨੂੰ ਮਿਲਿਆ ਨਹੀਂ ਕੋਈ, ਨਾ ਸਾਡੇ ਕੋਲ ਇੰਨੇ ਪੈਸੇ ਹੈਗੇ।
ਹੂੰ
ਹੁਣ ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਇਹਨੂੰ ਮੁੜ ਕੇ ਜਿੱਦਾਂ ਦੀ ਪਹਿਲਾਂ ਸੀਗੀ ਉੱਦਾਂ ਦੀ ਬਣਾ ਦਈਏ।
ਹੂੰ ਤੁਸੀਂ ਸਾਂਭ ਸੰਭਾਲ ਦੇ ਲਈ ਆਪ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਵੀ ਸਿੱਖ ਸੰਸਥਾਵਾਂ ਵੀ ਗੌਰ ਕਰਨ ਇਸ ਬਾਰੇ?
ਹਾਂ, ਨਹੀਂ ਨਹੀਂ, ਅਸੀਂ ਆਪ ਹੀ ਕਰਾਂਗੇ। ਸਾਨੂੰ ਸਾਨੂੰ ਕੋਈ ਮਦਦ ਕਰੇ, ਅਸੀਂ ਆਪ ਕਰਦੇ ਹਾਂ।
ਹੂੰ ਹੂੰ
ਅਸੀਂ ਉੱਦਾਂ ਦੇ ਬਣਾ ਦੇਵਾਂਗੇ ਜਿੱਦਾਂ ਪਹਿਲਾਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀਗੇ, ਉੱਦਾਂ ਜਿੱਦਾਂ ਅਸੀਂ ਦੇਖੀ ਅਸੀਂ ਬਣਾ ਦੇਵਾਂਗੇ।
ਹੂੰ ਹੂੰ ਸੋ ਤੁਸੀਂ ਸਮਝਦੇ ਹੋ ਵੀ ਇਹ ਇਸੇ ਸਰੂਪ 'ਚ ਰਹਿਣੀ ਚਾਹੀਦੀਆਂ ਜਾਂ ਫਿਰ ਇਹਨਾਂ ਨੂੰ ਪੱਕੀਆਂ?
ਨਹੀਂ ਨਹੀਂ, ਇਸੇ ਸਰੂਪ 'ਚ ਇਹ ਆ ਤੈਨੂੰ ਕਿ ਸਾਰੇ ਉੱਦਾਂ ਦੇ ਉੱਦਾਂ ਜਿੱਦਾਂ ਪ੍ਰਾਚੀਨ ਹੈਗੀ ਉੱਦਾਂ ਹੀ ਰਹੂਗੀ।
ਹੂੰ ਪੁਰਾ ਪੁਰਾਤਨ ਦਿਖੀ ਦੀ ਰਹੇਗੀ।
ਹਾਂਜੀ, ਉੱਦਾਂ ਹੀ ਰਹੂਗੀ ਇਹ।
ਹੂੰ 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 ਸੋ ਬਿਲਕੁਲ।
ਹਾਂ, ਉਹੀ ਚੀਜ਼ ਰਹੂਗੀ।
ਬਾਬਾ ਜੀ, ਆਪ ਜੀ ਦਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਜੀ ਕ੍ਰਿਸ਼ਨ Singh ਜੀ।
ਹੂੰ
ਮੇਰਾ ਟੈਲੀਫੋਨ ਨੰਬਰ ਹੈਗਾ ਨੜਿਨਵੇਂ ਅਠਾਸੀ ਬਿਆਲੀ ਤਰਵੰਜਾ ਬਾਨਵੇਂ।
ਹੂੰ
ਮੈਂ ਹੀ ਰਹਿੰਦਾ ਗੁਫਾ ਦੇ ਉੱਤੇ। ਮੇਰਾ
ਜੇ ਕਿਸੇ ਨੇ ਆਉਣਾ ਹੋਵੇ ਜੀ ਤਾਂ ਕਿਹੜੇ ਰਾਹ ਤੋਂ ਆਉਣਾ ਚਾਹੀਦਾ?
ਜਿਹਨੇ ਆਉਣਾ ਹੋਵੇ, ਇੱਥੋਂ ਇੱਕ ਜੰਗਲ ਤੋਂ ਰਾਹ ਕੱਢਿਆ ਉਹਨਾਂ ਨੇ। ਜਦੋਂ ਤੁਸੀਂ ਉੱਥੋਂ ਆਓ, ਜੇ ਇੱਧਰ ਦੀ ਆਓ ਤੇ ਕਾਲਜ ਵੱਲ ਦੀ, ਤਾਂ ਸ਼ਮਸ਼ਾਨ ਘਾਟ ਵਾਲੇ ਰਾਹ ਆ ਕੇ ਨਾ,
Ropar ਤੋਂ ਆਉਣਾ ਜੀ, ਰੈਲ ਮਾਜਰੇ ਤੋਂ ਹੋ ਕੇ?
ਨਹੀਂ ਰੈਲ ਮਾਜਰੇ ਨਹੀਂ ਹੋਣਾ, ਤੁਸੀਂ ਰੋਇਲ ਮਾਜਰੇ ਤੋਂ ਉਰੇ ਸ਼ਮਸ਼ਾਨ ਘਾਟ ਆ, ਉਹਦੇ ਨਾਲ ਹੀ ਰਾਹ ਹੁੰਦਾ ਪਿੰਡ ਨੂੰ, ਉਹ ਸਿੱਧਾ ਰਾਹ ਤੈਨੂੰ ਕਿ ਇੱਥੇ ਨਿਕਲਦਾ ਆ ਕੇ ਗੁਫਾ।
ਹੂੰ ਹੂੰ ਹੂੰ
ਕਿਤੇ ਤੁਹਾਨੂੰ ਪਿੰਡ ਰੈਲ ਮਾਜਰੇ ਜਾਣ ਦੀ ਲੋੜ ਨਹੀਂ ਹੈਗੀ, ਉਹ ਸਿੱਧਾ ਰਾਹ ਵਾ ਇੱਥੇ ਆ ਰਿਹਾ।
ਹੂੰ ਹੂੰ ਸੋ ਬਿਲਕੁਲ ਬਾਬਾ ਜੀ ਨੇ ਬਹੁਤ ਸਟੀਕ ਜਾਣਕਾਰੀ ਦਿੱਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ ਨੇ ਜਾਣਕਾਰੀ ਦਿੱਤੀ ਆ ਕਿ ਗੁਫਾਵਾਂ ਦੇ ਵਿੱਚ ਉੱਨੀ ਸੌ ਸੱਤਰ ਤੋਂ ਤਾਂ ਬਾਬਾ ਜੀ ਨੇ ਆਪ ਹੀ ਦਰਸ਼ਨ ਕੀਤੇ ਆ। ਬਹੁਤ ਉਚਾਈ ਦੱਸੀ ਆ ਕਿ ਗੁਫਾਵਾਂ ਦੀ ਉਚਾਈ ਬਹੁਤ ਜ਼ਿਆਦਾ ਸੀ, ਪਰ ਹਾਲ ਦੀ ਘੜੀ ਜੋ ਹਾਲਤ ਹੈ ਉਹ ਉਨੀ ਸਥਿਰ ਨਹੀਂ ਰਹੀ। ਸੋ ਸੰਗਤ ਦੇ ਲਈ ਇਸ ਹਾਲਤ ਨੂੰ ਹੋਰ ਸੁਧਾਰਨ ਦੇ ਲਈ ਸੰਗਤ ਦੀ ਸਹਿਯੋਗ ਦੀ ਵੀ ਲੋੜ ਹੈ ਤੇ ਸੰਗਤ ਦੇ ਵੱਧ ਤੋਂ ਵੱਧ ਆ ਕੇ ਇਸ ਥਾਂ ਦੇ ਉੱਤੇ ਦਰਸ਼ਨ ਕਰਨ ਦੀ ਵੀ ਲੋੜ ਹੈ, ਕਿਉਂਕਿ ਜੋ ਇਤਿਹਾਸਕ ਨਿਸ਼ਾਨੀਆਂ ਹੁੰਦੀਆਂ ਉਹਨਾਂ ਤੋਂ ਸਾਨੂੰ ਇਤਿਹਾਸ ਦੀ ਸੇਧ ਮਿਲਦੀ ਹੈ।
ਇਤਿਹਾਸ ਤੋਂ ਪ੍ਰੇਰਣਾ ਮਿਲਦੀ ਹੈ ਤੇ ਇੱਕ ਵੱਖਰੇ ਕਿਸਮ ਦੀ ਹੀ ਸ਼ਕਤੀ ਦਾ ਅਹਿਸਾਸ ਵੀ ਹੁੰਦਾ ਜਦੋਂ ਅਸੀਂ ਆਪਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਧਰੋਹਰਾਂ ਨੂੰ ਆਪ ਛੂਹ ਕੇ, ਆਪ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦੇ ਦਰਸ਼ਨ ਕਰਦੇ ਹਾਂ। ਸੋ ਇਹ ਗੁਫਾਵਾਂ ਨੇ ਜੋ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੇ ਟਾਈਮ ਤੋਂ ਹੀ, ਜਦੋਂ ਗੁਪਤ ਰੂਪ ਦੇ ਵਿੱਚ ਉਹਨਾਂ ਨੇ ਵਾਸ ਕੀਤਾ ਤੇ ਉਸ ਤੋਂ ਬਾਅਦ ਵੀ ਬਹੁਤ ਲੰਮੇ ਸਮੇਂ ਤੱਕ ਗੁਪਤ ਹੀ ਰਹੀਆਂ, ਤਾਂ ਬਹੁਤ ਕੁਝ ਸਮਾਂ ਪਹਿਲਾਂ ਉੱਨੀ ਸੌ ਸੱਤਰ ਤੋਂ ਬਾਅਦ ਹੀ ਉਜਾਗਰ ਹੁੰਦੀਆਂ, ਪਰ ਅਜੇ ਵੀ ਬਹੁਤ ਘੱਟ ਸੰਗਤ ਇਹਨਾਂ ਗੁਫਾਵਾਂ ਦੇ ਬਾਰੇ ਵਿੱਚ ਜਾਣਦੀ ਹੈ। ਸੋ ਜਿੰਨਾ ਅਸੀਂ ਤੁਹਾਨੂੰ ਦਿਖਾ ਸਕੇ ਹਾਂ, ਇਹ ਸਾਰੀ ਵੀਡੀਓ ਜਾਂ ਸਾਰੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ Singh ਤੇ Bhupinder Singh ਦੇ ਨਾਲ SatnamSingh, punjabi lok channel.